ਕਾਰਨ ਹੀ ਹੋਇਆ ਜੀ, ਬਿਜਲੀ ਦਾ ਖੰਭੇ ਤੇ ਗਿਰਨ ਤੋਂ ਕਹਿੰਦੇ ਮੌਤ ਹੋ ਗਈ ਹੈ ਜੀ। 57 ਸਾਲ ਉਮਰ ਹੈ ਜੀ। 11 ਮਹੀਨੇ ਹੋਈ। ਹਾਂਜੀ, ਸਤੰਬਰ ਦੇ ਵਿੱਚ ਰਿਟਾਇਰਮੈਂਟ ਹੋਣਾ ਜੀ 2026 ਦੇ ਵਿੱਚ। ਨਹੀਂ, ਗਲਤੀ ਨਾਲ ਤਾਂ ਨਹੀਂ ਹੋਈ। ਪਰਿਵਾਰ ਦੇ ਵੀ ਦੋ ਬੇਟੇ ਹੈ ਜੀ, ਬੂਜੀ ਹੈ ਤੇ ਨਾਲ ਬੂਜੀ ਦੀ ਸਾਸੂ ਮਾਂ ਜੀ। ਇਹ ਕ੍ਰਿਸ਼ਨਾ ਨਗਰ ਰਹਿੰਦੇ ਆ, ਗਲੀ ਨੰਬਰ 10 ਦੇ ਵਿੱਚ। ਮੈਂ ਤਾਂ ਬਸ ਟੀਚਿੰਗ ਕਰਦਾ ਜੀ। ਮੰਗ ਕੀ ਹੈ, ਬਸ ਬੱਚੇ ਦੇ ਵੀ ਡਿਪੈਂਡੈਂਟ ਸੀ, ਬੱਚੇ ਕੁਝ ਕਰਦੇ ਨਹੀਂ ਜੀ। ਵੱਡੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਜਾਂ ਕੋਈ ਸਹਾਰਾ ਗੌਰਮੈਂਟ ਦੀ ਤਰਫੋਂ, ਉਹ ਫੈਸਿਲਿਟੀ ਸਾਰੀ ਮਿਲੇ ਜੀ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਇਕੱਲਾ ਹੀ ਕਮਾਉਣ ਵਾਲਾ ਸੀ ਜੀ। ਹਾਂਜੀ। ਮੁਲਾਜ਼ਮ ਜੀ ਆਏ ਜੀ, ਸਾਰੇ ਮੁਲਾਜ਼ਮ ਖੜੇ ਆ ਪਿੱਛੇ, ਪ੍ਰਧਾਨ ਜੀ ਖੜੇ ਆ ਪਿੱਛੇ, ਸਾਰੇ ਡਿਪਾਰਟਮੈਂਟ ਦੇ ਬੰਦੇ ਹੈਗੇ। ਹਾਂਜੀ।
ਇਹ ਕੱਲ ਕੋਈ 1:15, 1:30 ਵਜੇ ਦੇ ਕਰੀਬ ਜਦੋਂ ਕੰਮ ਕਰ ਰਿਹਾ ਸੀ ਟਰਾਂਸਫਾਰਮਰ ਦੇ ਉੱਪਰ, ਤੇ ਪੈਰ ਸਲਿੱਪ ਹੋਣ ਕਾਰਨ ਇਹਦਾ ਹੱਥ ਜਿਹੜਾ ਕਿਸੇ ਤਾਰ ਨਾਲ ਟੱਚ ਕਰ ਗਿਆ। ਉਹ ਤੋਂ ਬਾਅਦ ਇਹਦੀ ਜਿਹੜੀ ਆ ਅਨਬੈਲੈਂਸ ਹੋਣ ਕਾਰਨ ਟਰਾਂਸ ਦੇ ਉੱਪਰ ਹੀ ਡਿੱਗ ਗਿਆ, ਉੱਥੇ ਸੱਟਾਂ ਲੱਗੀਆਂ। ਕਰਤਾਰ ਚੰਦ, ਕਰਤਾਰ ਚੰਦ ਹੈ ਇਹ, ਕਰਤਾਰ ਚੰਦ ਸਨ of Garibdas, ਗਲੀ ਨੰਬਰ 10, ਕ੍ਰਿਸ਼ਨਾ ਨਗਰ ਦਾ ਰਹਿਣ ਵਾਲਾ। ਤੇ ਉੱਥੇ ਅਚਾਨਕ ਇਹ ਹਾਦਸਾ ਵਾਪਰ ਗਿਆ। ਉਦੋਂ ਹਸਪਤਾਲ ਲਿਆਂਦਾ, ਹਸਪਤਾਲ ਤੋਂ ਅਸੀਂ ਜਿਹੜਾ ਹੈ ਇੱਥੋਂ ਰੈਫਰ ਕਰਕੇ ਚੰਡੀਗੜ੍ਹ ਲਿਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਡੈਥ ਹੋ ਗਈ। ਇਹਨਾਂ ਦੀ ਉਮਰ 57 ਕੁ ਸਾਲ, ਇੱਕ ਸਾਲ ਦੀ ਰਹੀ ਸੀ ਤਕਰੀਬਨ। ਪੋਸਟਮਾਰਟਮ ਹੋਣਾ ਹਾਲੇ, ਉਹਦੀ ਤਿਆਰੀ। ਹਾਂਜੀ, ਪੈਰ ਸਲਿੱਪ ਹੋਣ ਕਾਰਨ ਉੱਪਰ ਹੱਥ ਲੱਗ ਗਿਆ, ਉਹ ਅਨਬੈਲੈਂਸ ਹੋਣ ਕਾਰਨ। ਸੁੱਚ ਕੱਟ ਕੇ ਕੰਮ ਕਰ ਰਹੇ ਹੈ। ਦੋ ਮੁੰਡੇ ਹੋਰ ਸੀ, ਉਹ ਦੂਸਰੇ ਪਾਸੇ ਦਰਖਤ ਕੱਟ ਰਹੇ ਸੀ। ਪਰਿਵਾਰ ਦੇ ਵਿੱਚ ਇਹਦੇ ਦੋ ਬੇਟੇ ਨੇ, ਇੱਕ ਘਰ ਵਾਲੀ ਹੈ, ਇੱਕ ਮਾਤਾ। ਕਮਾਉਣ ਵਾਲਾ ਇਕੱਲਾ ਹੀ। ਬਸ ਅਸੀਂ ਕੀ ਮੰਗ ਕਰ ਰਹੇ ਹਾਂ ਜੀ, ਮਹਿਕਮੇ ਤੋਂ ਇਨਸਾਫ ਮਿਲੇ, ਬਸ ਹੋਰ ਕੋਈ ਗੱਲ ਨਹੀਂ।
ਇਹ ਕਹਿੰਦੇ ਨਹੀਂ, ਖੰਭੇ ਦੇ ਉੱਤੇ ਚੜੇ ਹੋਏ ਸੀਗੇ, ਪਤਾ ਨਹੀਂ ਰੱਬ ਜਾਣਦਾ ਕੀ ਹੋਇਆ, ਲਾਈਨ ਪਿੱਛੋਂ ਕੱਟੀ ਹੋਈ ਸੀਗੀ, ਰੱਬ ਨਹੀਂ ਜਾਣਦਾ ਕੀ ਸੀ। ਜਿਹੜੇ ਮੌਕੇ ਤੇ ਬੰਦੇ ਸੀ ਹਨਾ, ਕਹਿੰਦੇ ਲਾਈਨ ਕੱਟੀ ਹੋਈ ਸੀਗੀ ਤੇ ਇਹਨਾਂ ਦਾ ਕੋਈ ਅਰਥ ਉਰਥ ਹੋਇਆ, ਪਤਾ ਨਹੀਂ ਕੋਈ ਸਿਸਟਮ ਹੋਇਆ ਕਿ ਉੱਥੋਂ ਝਟਕਾ ਲੱਗਿਆ, ਨੀਚੇ ਗਿਰ ਕੇ ਟਰਾਂਸਫਾਰਮ 'ਚ ਵੱਜ ਗਈ ਤੇ ਉੱਥੋਂ ਐਕਸੀਡੈਂਟ ਥੋੜਾ ਜਿਹਾ ਸੁਣਨ ਚ ਆਇਆ, ਆਪਾਂ ਮੌਕੇ ਤੇ ਹੈ ਨਹੀਂ ਸੀਗੇ। ਤੇ ਉਹ ਤੋਂ ਬਾਅਦ ਠੀਕ ਚਲੋ ਲੈ ਕੇ ਗਏ ਰਜਿੰਦਰਾ ਤੱਕ, ਆਪਣੇ ਪੀਜੀ ਤੱਕ, ਰਸਤੇ 'ਚ ਡੈਥ ਹੋ ਗਈ ਉਹਨਾਂ ਦੀ। ਹਾਂ ਜੀ।
ਹਸਪਤਾਲ ਪਹੁੰਚਣ ਤੋਂ ਪਹਿਲੇ ਡੈਥ?
ਹਾਂ ਜੀ, ਹਾਂ ਜੀ। ਔਰ ਉਹਨਾਂ ਨੇ ਰੈਫਰ ਕਰਤਾ ਸੀਗਾ, ਉਰੇ ਤੱਕ ਤਾਂ ਬੋਲਦੇ ਚੱਲਦੇ ਸੀਗੇ ਸਿਵਲ ਤੱਕ।
ਕਿੰਨੀ ਕੁ ਸੱਟ
ਉਹ 11 ਮਹੀਨੇ ਰਹਿ ਗਏ ਸੀਗੇ। ਹਾਂ, ਅਕਤੂਬਰ ਦੇ ਵਿੱਚ ਰਿਟਾਇਰਮੈਂਟ ਹੀ ਸੀ। ਬੰਦੇ ਬਹੁਤ ਘੈਂਟ ਸੀਗੇ ਜੀ, ਸਾਰੇ ਨੇ ਮਹੱਲੇ 'ਚ ਮਿਲਣਾ ਸੰਸਾਰ ਬੰਦੇ ਸੀਗੇ, ਸਭ ਦੇ ਮੂਹਰੇ ਹੋ ਕੇ ਕੰਮ ਕਰਨੇ, ਸਭ ਤੋਂ ਕਰਾਉਣਾ ਹਨਾ ਕੰਮ, ਸਭ ਨਾਲ ਇਹਨਾਂ ਦਾ ਮੇਲ ਪਿਆਰ, ਮਿਲਣਾ ਸਾਨੂੰ ਸਵੇਰੇ ਵੀ ਮਿਲਣਾ ਸੀ, ਮਿਲਣਾ ਤਾਂ ਹੋਣੀ ਆ। ਆਪਾਂ ਤਾਂ ਹੁਣ ਇਹੀ ਮੰਗ ਕਰਦੇ ਆ ਨਾ ਕਿ ਮਹਿਕਮੇ ਤੋਂ ਜੋ ਵੀ ਇਹਨਾਂ ਦੇ ਮਹਿਕਮੇ ਸਰਵਿਸ ਵਾਲੇ ਜਿੰਨੇ ਵੀ ਬੰਦੇ ਨੇ, ਕਿ ਆਪਾਂ ਤਾਂ ਇਹੀ ਮੰਗ ਕਰਦੇ ਕਿ ਇਹਨਾਂ ਦੇ ਬੜੇ ਬੇਟੇ ਨੂੰ ਨੌਕਰੀ ਦਿੱਤੀ ਜਾਵੇ, ਜਿਹੜਾ ਇਹਨਾਂ ਦਾ ਰਹਿੰਦਾ ਜੁਨਾ ਸਾਰਾ ਕੋਈ ਮੁਆਵਜ਼ਾ, ਇੰਸ਼ੋਰੈਂਸ ਵਗੈਰਾ, ਪੀਐਫ ਫੰਡ, ਸਾਰਾ ਕੁਝ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਇਹ 'ਚ ਕੋਈ ਢਿੱਲ ਨਾ ਵੰਡੀ ਜਾਵੇ, ਠੀਕ ਹੈ ਨਾ? ਇਹਨਾਂ ਨੂੰ ਦਿੱਤੀ ਜਾਵੇ ਜੋ ਇਹਨਾਂ ਦਾ ਬਣਦਾ ਹੱਕਦਾਰ ਹੈ। ਪਰਿਵਾਰ 'ਚ ਆਂਟੀ ਨੇ ਤੇ ਦੋ ਬੇਟੇ ਨੇ ਇਹਨਾਂ ਦੇ, ਇੱਕ ਦਾਦੀ ਨੇ, ਉਹ ਵੀ ਵਿਚਾਰੇ ਬਜ਼ੁਰਗ ਨੇ, ਉਹ ਵੀ ਵਿਚਾਰੇ ਉਹਨਾਂ ਦੀ ਵੀ ਹਾਲਤ ਸਾਰੇ ਇਹਨਾਂ ਤੇ ਡਿਪੈਂਡ ਸੀਗੇ, ਵੀ ਇਹੀ ਕਮਾਉਣ ਵਾਲਾ ਬੰਦਾ ਸੀਗਾ ਇੱਕ, ਦੋ ਬੰਦੇ ਵਿਚਾਰੇ ਉਹ ਵੀ ਉਹ ਨੇ, ਯਾਨੀ ਇੰਨੇ ਮੈਚੁਰ ਨਹੀਂ ਹੈਗੇ, ਹਜੇ ਨਹੀਂ ਪਤਾ ਦੁਨੀਆਦਾਰੀ ਬਾਰੇ, ਇਹੀ ਬੰਦਾ ਸਾਰਾ ਖਰਚਾ ਘਰ ਦਾ ਚਲਾਉਂਦਾ ਸੀਗਾ। ਨਹੀਂ, ਕੋਈ ਵੀ ਨਹੀਂ, ਜਮੀ ਨਾਰਮਲ ਨੇ, ਕੋਈ ਨਹੀਂ ਉਹ ਜਾਣੀ ਕਿ ਹੈ ਨਹੀਂ ਇੰਨੇ ਕਿ ਬੰਦਾ ਕਰ ਸਕਿਆ ਨਾ। ਕਿ ਅਸੀਂ ਤਾਂ ਇਹੀ ਮੰਗ ਕਰਦੇ ਕਿ ਇਹਨੂੰ ਨੌਕਰੀ ਜਲਦੀ ਤੋਂ ਜਲਦੀ ਦਿੱਤੀ ਜਾਵੇ ਬੜੇ ਬੇਟੇ ਨੂੰ, ਇਹਨਾਂ ਜਿੰਨਾ ਵੀ ਬਣਦਾ ਮਦਦ ਕੀਤਾ ਜਾਵੇ, ਇਹਨਾਂ ਦਾ ਸਾਫ਼ ਹੋਵੇ। ਕਿ ਸਰਕਾਰ ਨੂੰ ਵੀ ਕਹਿੰਦੇ ਆ, ਸਾਡੇ ਜਿੰਨੇ ਵੀ ਨੇ ਇਹਨਾਂ ਦੇ ਮਹਿਕਮੇ ਨੂੰ, ਬਿਜਲੀ ਨੂੰ ਵੀ, ਕਿ ਇਹਨਾਂ ਦਾ ਜਲਦ ਤੋਂ ਜਲਦੀ ਇਹਨਾਂ ਦੀ ਕਾਰਵਾਈ ਕੀਤੀ।
ਐਕਸੀਡੈਂਟ ਹੋਏ ਕਿਹੜੀ ਜਗ੍ਹਾ?
ਇਹ ਇਸ ਤੇ ਨਹੀਂ ਬਾ ਇੱਧਰ ਕਹਿੰਦੇ ਨੇ, ਲਲਹੇੜੀ ਕੰਨੀ ਕਹਿੰਦੇ ਨੇ, ਲਲੀ ਰੋਡ ਤੇ ਉੱਧਰਲੀ ਸਾਈਡ ਕਹਿ ਰਹੇ ਨੇ।
ਕਲੋਨੀ ਜ਼ਿਆਦਾ ਸੀ ਜਾਂ ਰੋਡ ਦੇ ਉੱਤੇ?
ਰੋਡ ਦੇ ਉੱਪਰ ਹੀ ਸੀ, ਕੋਈ ਕਹਿੰਦਾ ਟਰਾਂਸਫਾਰਮ ਦੇ ਵੀ ਕਨੈਕਸ਼ਨ ਕੱਟਿਆ ਸੀ, ਉੱਥੇ ਤਾਰ ਚੜਾਉਣ ਲੱਗੇ ਸੀਗੇ, ਨਾਲ ਪੇੜ ਦਰਖਤ ਲੱਗਦਾ ਸੀ, ਉਹਦੇ ਨਾਲ ਉਹ ਦਰਖਤ ਕੱਟਣਾ ਸੀਗਾ ਇਹਨਾਂ ਨੇ, ਉਹ ਦਰਖਤ ਦੀ ਤਾਰ ਤੋਂ ਟਾਹਣੀ ਟੂਣੀ ਲੱਗਦੀ ਹੋਣੀ ਆ ਉਹਨੂੰ, ਇਹ ਚੱਕਰ ਦੇ ਵਿੱਚ ਐਕਸੀਡੈਂਟ ਹੋਇਆ।
ਇਹ ਕੱਲ ਕੋਈ 1:15, 1:30 ਵਜੇ ਦੇ ਕਰੀਬ ਜਦੋਂ ਕੰਮ ਕਰ ਰਿਹਾ ਸੀ ਟਰਾਂਸਫਾਰਮਰ ਦੇ ਉੱਪਰ, ਤੇ ਪੈਰ ਸਲਿੱਪ ਹੋਣ ਕਾਰਨ ਇਹਦਾ ਹੱਥ ਜਿਹੜਾ ਕਿਸੇ ਤਾਰ ਨਾਲ ਟੱਚ ਕਰ ਗਿਆ। ਉਹ ਤੋਂ ਬਾਅਦ ਇਹਦੀ ਜਿਹੜੀ ਆ ਅਨਬੈਲੈਂਸ ਹੋਣ ਕਾਰਨ ਟਰਾਂਸ ਦੇ ਉੱਪਰ ਹੀ ਡਿੱਗ ਗਿਆ, ਉੱਥੇ ਸੱਟਾਂ ਲੱਗੀਆਂ। ਕਰਤਾਰ ਚੰਦ, ਕਰਤਾਰ ਚੰਦ ਹੈ ਇਹ, ਕਰਤਾਰ ਚੰਦ ਸਨ of Garibdas, ਗਲੀ ਨੰਬਰ 10, ਕ੍ਰਿਸ਼ਨਾ ਨਗਰ ਦਾ ਰਹਿਣ ਵਾਲਾ। ਤੇ ਉੱਥੇ ਅਚਾਨਕ ਇਹ ਹਾਦਸਾ ਵਾਪਰ ਗਿਆ। ਉਦੋਂ ਹਸਪਤਾਲ ਲਿਆਂਦਾ, ਹਸਪਤਾਲ ਤੋਂ ਅਸੀਂ ਜਿਹੜਾ ਹੈ ਇੱਥੋਂ ਰੈਫਰ ਕਰਕੇ ਚੰਡੀਗੜ੍ਹ ਲਿਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਡੈਥ ਹੋ ਗਈ। ਇਹਨਾਂ ਦੀ ਉਮਰ 57 ਕੁ ਸਾਲ, ਇੱਕ ਸਾਲ, ਇੱਕ ਸਾਲ ਦੀ ਰਹੀ ਸੀ ਤਕਰੀਬਨ। ਪੋਸਟਮਾਰਟਮ ਹੋਣਾ ਹਾਲੇ, ਉਹਦੀ ਤਿਆਰੀ। ਹਾਂਜੀ, ਪੈਰ ਸਲਿੱਪ ਹੋਣ ਕਾਰਨ ਉੱਪਰ ਹੱਥ ਲੱਗ ਗਿਆ, ਉਹ ਅਨਬੈਲੈਂਸ ਹੋਣ ਕਾਰਨ ਸੁੱਚ ਕੱਟ ਕੇ ਕੰਮ ਕਰ ਰਹੇ ਹੈ। ਦੋ ਮੁੰਡੇ ਹੋਰ ਸੀ, ਉਹ ਦੂਸਰੇ ਪਾਸੇ ਦਰਖਤ ਕੱਟ ਰਹੇ ਸੀ। ਪਰਿਵਾਰ ਦੇ ਵਿੱਚ ਇਹਦੇ ਦੋ ਬੇਟੇ ਨੇ, ਇੱਕ ਘਰ ਵਾਲੀ ਹੈ, ਇੱਕ ਮਾਤਾ। ਕਮਾਉਣ ਵਾਲਾ ਇਕੱਲਾ ਹੀ। ਬਸ ਅਸੀਂ ਕੀ ਮੰਗ ਕਰ ਰਹੇ ਹਾਂ ਜੀ, ਮਹਿਕਮੇ ਤੋਂ ਇਨਸਾਫ ਮਿਲੇ, ਬਸ ਹੋਰ ਕੋਈ ਗੱਲ ਨਹੀਂ।
ਕਾਰਨ ਹੀ ਹੋਇਆ ਜੀ ਬਿਜਲੀ ਦਾ ਖੰਭੇ ਤੇ ਗਿਰਨ ਤੋਂ ਕਹਿੰਦੇ ਮੌਤ ਹੋ ਗਈ ਹੈ ਜੀ। 57 ਸਾਲ ਉਮਰ ਹੈ ਜੀ।
11 ਮਹੀਨੇ ਹੋਈ। ਹਾਂਜੀ, ਸਤੰਬਰ ਦੇ ਵਿੱਚ ਰਿਟਾਇਰਮੈਂਟ ਹੋਣਾ ਜੀ, 2026 ਦੇ ਵਿੱਚ। ਨਹੀਂ, ਗਲਤੀ ਨਾਲ ਤਾਂ ਨਹੀਂ ਹੋਈ। ਪਰਿਵਾਰ ਦੇ ਵਿੱਚ ਦੋ ਬੇਟੇ ਹੈ ਜੀ, ਬੂਜੀ ਹੈ ਤੇ ਨਾਲ ਬੂਜੀ ਦੀ ਸਾਸੂ ਮਾਂ ਜੀ। ਇਹ ਕ੍ਰਿਸ਼ਨਾ ਨਗਰ ਰਹਿੰਦੇ ਆ, ਗਲੀ ਨੰਬਰ 10 ਦੇ ਵਿੱਚ। ਮੈਂ ਤਾਂ ਬਸ ਟੀਚਿੰਗ ਕਰਦਾ ਜੀ। ਮੰਗ ਕੀ ਹੈ, ਬਸ ਬੱਚੇ ਦੇ ਵੀ ਡਿਪੈਂਡੈਂਟ ਸੀ, ਬੱਚੇ ਕੁਝ ਕਰਦੇ ਨਹੀਂ ਜੀ। ਵੱਡੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਜਾਂ ਕੋਈ ਸਹਾਰਾ ਗੌਰਮੈਂਟ ਦੀ ਤਰਫੋਂ, ਉਹ ਫੈਸਿਲਿਟੀ ਸਾਰੀ ਮਿਲੇ ਜੀ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਇਕੱਲਾ ਹੀ ਕਮਾਉਣ ਵਾਲਾ ਸੀ ਜੀ। ਹਾਂਜੀ। ਮੁਲਾਜ਼ਮ ਜੀ ਆਏ ਜੀ, ਸਾਰੇ ਮੁਲਾਜ਼ਮ ਖੜੇ ਆ ਪਿੱਛੇ, ਪ੍ਰਧਾਨ ਜੀ ਖੜੇ ਆ ਪਿੱਛੇ, ਸਾਰੇ ਡਿਪਾਰਟਮੈਂਟ ਦੇ ਬੰਦੇ ਹੈਗੇ। ਹਾਂਜੀ।
ਇਹ ਕਹਿੰਦੇ ਨਹੀਂ, ਖੰਭੇ ਦੇ ਉੱਤੇ ਚੜੇ ਹੋਏ ਸੀਗੇ, ਪਤਾ ਨਹੀਂ ਰੱਬ ਜਾਣਦਾ ਕੀ ਹੋਇਆ, ਲਾਈਨ ਪਿੱਛੋਂ ਕੱਟੀ ਹੋਈ ਸੀਗੀ, ਰੱਬ ਨਹੀਂ ਜਾਣਦਾ ਕੀ ਸੀ। ਜਿਹੜੇ ਮੌਕੇ ਤੇ ਬੰਦੇ ਸੀ ਹਨਾ, ਕਹਿੰਦੇ ਲਾਈਨ ਕੱਟੀ ਹੋਈ ਸੀਗੀ ਤੇ ਇਹਨਾਂ ਦਾ ਕੋਈ ਅਰਥ ਉਰਥ ਹੋਇਆ, ਪਤਾ ਨਹੀਂ ਕੋਈ ਸਿਸਟਮ ਹੋਇਆ ਕਿ ਉੱਥੋਂ ਝਟਕਾ ਲੱਗਿਆ, ਨੀਚੇ ਕਰਕੇ ਟਰਾਂਸਫਾਰਮ 'ਚ ਵੱਜ ਗਈ ਤੇ ਉੱਥੋਂ ਐਕਸੀਡੈਂਟ ਥੋੜਾ ਜਿਹਾ ਸੁਣਨ ਚ ਆਇਆ। ਆਪਾਂ ਮੌਕੇ ਤੇ ਹੈ ਨਹੀਂ ਸੀਗੇ ਤੇ ਉਹ ਤੋਂ ਬਾਅਦ ਠੀਕ ਚਲੋ ਲੈ ਕੇ ਗਏ ਰਜਿੰਦਰਾ ਤੱਕ, ਆਪਣੇ ਪੀਜੀ ਤੱਕ, ਰਸਤੇ 'ਚ ਡੈਥ ਹੋ ਗਈ ਉਹਨਾਂ ਦੀ। ਹਾਂ ਹਾਂ ਜੀ।
ਹਸਪਤਾਲ ਪਹੁੰਚਣ ਤੋਂ ਪਹਿਲੇ ਡੈਥ?
ਹਾਂ ਜੀ, ਹਾਂ ਜੀ। ਔਰ ਉਹਨਾਂ ਨੇ ਰੈਫਰ ਕਰਤਾ ਸੀਗਾ, ਉਰੇ ਤੱਕ ਤਾਂ ਬੋਲਦੇ ਚੱਲਦੇ ਸੀਗੇ ਸਿਵਲ ਤੱਕ।
ਕਿੰਨੀ ਕੁ ਸਰਵਿਸ ਸੀ ਜੀ?
ਉਹ 11 ਮਹੀਨੇ ਰਹਿ ਗਏ ਸੀਗੇ।
ਅਗਲੇ ਸਾਲ ਦਾ?
ਹਾਂ, ਅਕਤੂਬਰ ਦੇ ਵਿੱਚ ਰਿਟਾਇਰਮੈਂਟ ਹੀ ਸੀ।
ਕਿੱਦਾਂ ਦੇ ਸੁਭਾਅ ਦੇ ਬੰਦੇ?
ਬੰਦੇ ਬਹੁਤ ਘੈਂਟ ਸੀਗੇ ਜੀ, ਸਾਰੇ ਨੇ ਮਹੱਲੇ 'ਚ ਮਿਲਣਾ ਸੰਸਾਰ ਬੰਦੇ ਸੀਗੇ, ਸਭ ਦੇ ਮੂਹਰੇ ਹੋ ਕੇ ਕੰਮ ਕਰਨੇ, ਸਭ ਤੋਂ ਕਰਾਉਣਾ ਹਨਾ ਕੰਮ, ਸਭ ਨਾਲ ਇਹਨਾਂ ਦਾ ਮੇਲ ਪਿਆਰ, ਮਿਲਣਾ ਸਾਨੂੰ ਸਵੇਰੇ ਵੀ ਮਿਲਣਾ ਸੀ, ਮਿਲਣਾ ਤਾਂ ਹੋਣੀ ਆ। ਆਪਾਂ ਤਾਂ ਹੁਣ ਇਹੀ ਮੰਗ ਕਰਦੇ ਆ ਨਾ ਕਿ ਮਹਿਕਮੇ ਤੋਂ ਜੋ ਵੀ ਇਹਨਾਂ ਦੇ ਮਹਿਕਮੇ ਸਰਵਿਸ ਵਾਲੇ ਜਿੰਨੇ ਵੀ ਬੰਦੇ ਨੇ, ਕਿ ਆਪਾਂ ਤਾਂ ਇਹੀ ਮੰਗ ਕਰਦੇ ਕਿ ਇਹਨਾਂ ਦੇ ਬੜੇ ਬੇਟੇ ਨੂੰ ਨੌਕਰੀ ਦਿੱਤੀ ਜਾਵੇ, ਜਿਹੜਾ ਇਹਨਾਂ ਦਾ ਰਹਿੰਦਾ ਜੁਨਾ ਸਾਰਾ ਕੋਈ ਮੁਆਵਜ਼ਾ, ਇੰਸ਼ੋਰੈਂਸ ਵਗੈਰਾ, ਪੀਐਫ ਫੰਡ, ਸਾਰਾ ਕੁਝ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਇਹ 'ਚ ਕੋਈ ਢਿੱਲ ਨਾ ਵੰਡੀ ਜਾਵੇ, ਠੀਕ ਹੈ ਨਾ? ਇਹਨਾਂ ਨੂੰ ਦਿੱਤੀ ਜਾਵੇ ਜੋ ਇਹਨਾਂ ਦਾ ਬਣਦਾ ਹੱਕਦਾਰ ਹੈ।
ਪਰਿਵਾਰ 'ਚ ਕੌਣ ਕੌਣ ਨੇ?
ਪਰਿਵਾਰ 'ਚ ਆਂਟੀ ਨੇ ਤੇ ਦੋ ਬੇਟੇ ਨੇ ਇਹਨਾਂ ਦੇ, ਇੱਕ ਦਾਦੀ ਨੇ, ਉਹ ਵੀ ਵਿਚਾਰੇ ਬਜ਼ੁਰਗ ਨੇ, ਉਹ ਵੀ ਵਿਚਾਰੇ ਉਹਨਾਂ ਦੀ ਵੀ ਹਾਲਤ ਸਾਰੇ ਇਹਨਾਂ ਤੇ ਡਿਪੈਂਡ ਸੀਗੇ, ਵੀ ਇਹੀ ਕਮਾਉਣ ਵਾਲਾ ਬੰਦਾ ਸੀਗਾ ਇੱਕ, ਦੋ ਬੰਦੇ ਵਿਚਾਰੇ ਉਹ ਵੀ ਉਹ ਨੇ, ਯਾਨੀ ਇੰਨੇ ਮੈਚੁਰ ਨਹੀਂ ਹੈਗੇ, ਹਜੇ ਨਹੀਂ ਪਤਾ ਦੁਨੀਆਦਾਰੀ ਬਾਰੇ, ਇਹੀ ਬੰਦਾ ਸਾਰਾ ਖਰਚਾ ਘਰ ਦਾ ਚਲਾਉਂਦਾ ਸੀਗਾ। ਨਹੀਂ, ਕੋਈ ਵੀ ਨਹੀਂ, ਜਮੀ ਨਾਰਮਲ ਨੇ, ਕੋਈ ਨਹੀਂ ਉਹ ਜਾਣੀ ਕਿ ਹੈ ਨਹੀਂ ਇੰਨੇ ਕਿ ਬੰਦਾ ਕਰ ਸਕਿਆ ਨਾ। ਕਿ ਅਸੀਂ ਤਾਂ ਇਹੀ ਮੰਗ ਕਰਦੇ ਕਿ ਇਹਨੂੰ ਨੌਕਰੀ ਜਲਦੀ ਤੋਂ ਜਲਦੀ ਦਿੱਤੀ ਜਾਵੇ ਬੜੇ ਬੇਟੇ ਨੂੰ, ਇਹਨਾਂ ਜਿੰਨਾ ਵੀ ਬਣਦਾ ਮਦਦ ਕੀਤਾ ਜਾਵੇ, ਇਹਨਾਂ ਦਾ ਇਨਸਾਫ ਹੋਵੇ। ਕਿ ਸਰਕਾਰ ਨੂੰ ਵੀ ਕਹਿੰਦੇ ਆ, ਸਾਡੇ ਜਿੰਨੇ ਵੀ ਨੇ ਇਹਨਾਂ ਦੇ ਮਹਿਕਮੇ ਨੂੰ, ਬਿਜਲੀ ਨੂੰ ਵੀ, ਕਿ ਇਹਨਾਂ ਦਾ ਜਲਦ ਤੋਂ ਜਲਦੀ ਇਹਨਾਂ ਦੀ ਕਾਰਵਾਈ ਕੀਤੀ।
ਐਕਸੀਡੈਂਟ ਹੋਏ ਕਿਹੜੀ ਜਗ੍ਹਾ?
ਇਹ ਇਸ ਤੇ ਨਹੀਂ ਬਾ ਇੱਧਰ ਕਹਿੰਦੇ ਨੇ, ਲਲਹੇੜੀ ਕੰਨੀ ਕਹਿੰਦੇ ਨੇ, ਲਲੀ ਰੋਡ ਤੇ ਉੱਧਰਲੀ ਸਾਈਡ ਕਹਿ ਰਹੇ ਨੇ।
ਕਲੋਨੀ ਜ਼ਿਆਦਾ ਸੀ ਜਾਂ ਰੋਡ ਦੇ ਉੱਤੇ?
ਰੋਡ ਦੇ ਉੱਪਰ ਹੀ ਸੀ, ਕੋਈ ਕਹਿੰਦਾ ਟਰਾਂਸਫਾਰਮ ਦੇ ਵੀ ਕਨੈਕਸ਼ਨ ਕੱਟਿਆ ਸੀ, ਉੱਥੇ ਤਾਰ ਚੜਾਉਣ ਲੱਗੇ ਸੀਗੇ, ਨਾਲ ਪੇੜ ਦਰਖਤ ਲੱਗਦਾ ਸੀ, ਉਹਦੇ ਨਾਲ ਉਹ ਦਰਖਤ ਕੱਟਣਾ ਸੀਗਾ ਇਹਨਾਂ ਨੇ, ਉਹ ਦਰਖਤ ਦੀ ਤਾਰ ਤੋਂ ਟਾਹਣੀ ਟੂਣੀ ਲੱਗਦੀ ਹੋਣੀ ਆ ਉਹਨੂੰ, ਇਹ ਚੱਕਰ ਦੇ ਵਿੱਚ ਐਕਸੀਡੈਂਟ ਹੋਇਆ।